ਇਹ ਨੇ ਸ਼ੌਂਕੀ ਸਤਨਾਮ ਸਿੰਘ ਢਿੱਲੋਂ। ਰੱਥ ਬੱਗੀਆਂ ਦੇ ਵਿੱਚ ਤੁਸੀਂ ਘੋੜੇ ਤਾਂ ਬਥੇਰੇ ਜੁੜਦੇ ਹੋਣੇ ਆ, ਬੱਕਰਾ ਤੁਸੀਂ ਪਹਿਲੀ ਵਾਰ ਵੇਖਿਆ ਹੋਣਾ। ਇਹ ਕੋਈ ਆਮ ਬੱਕਰਾ ਨਹੀਂ। ਜੇ ਕੋਈ ਗੱਲ ਕਰੀਏ, ਇਹ ਬੱਕਰਾ ਜ਼ੋਰਾਵਰ ਤੇ ਤਾਕਤਵਰ ਬਹੁਤ ਨੇ। ਇਸ ਦਾ ਕੱਦ ਕਾਠ ਬਹੁਤ ਨੇ, ਘੋੜੇ ਜਿੰਨਾ ਖਿੱਚ ਲੈਂਦਾ ਇਹ ਵਜਨ। ਸਤਨਾਮ ਸਿੰਘ ਢਿੱਲੋਂ ਨੇ ਬਣਾਈ ਆ ਬੱਗੀ ਆਪਣੇ ਸ਼ੌਂਕ ਨਾਲ। ਜਦੋਂ ਸਤਨਾਮ ਸਿੰਘ ਕਹਿੰਦਾ, ਜਦੋਂ ਮੈਂ ਖੇਤਾਂ ਦੇ ਵਿੱਚ ਇਸ ਰੱਥ ਦੇ ਉੱਤੇ ਬੈਠ ਕੇ ਖੇਤਾਂ ਦੇ ਵਿੱਚ ਜਾਂਦਾ ਤਾਂ ਲੋਕ ਦੂਰੋਂ ਦੂਰੋਂ ਮੇਰੇ ਨਾਲ ਫੋਟੋ ਖਿਚਵਾਉਣ ਵੀ ਆਉਂਦੇ ਨੇ। ਇਹ ਬੱਗੀ ਕੋਈ ਆਮ ਬੱਗੀ ਨਹੀਂ, ਬੜੇ ਸ਼ੌਂਕ ਦੇ ਨਾਲ ਜਾਣੀ ਕਿ ਬਣਵਾਈ ਹੈ। ਸਤਨਾਮ ਸਿੰਘ ਢਿੱਲੋਂ ਦਾ ਕੀ ਕਹਿਣਾ, ਸਾਰੀ ਕਹਾਣੀ ਆਪਾਂ ਉਸ ਦੇ ਜ਼ੁਬਾਨੀ ਸੁਣਦੇ ਹਾਂ। ਜਿਹੜਾ ਇਹ ਬੱਕਰੇ ਦਾ ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਵੀ ਆਪਾਂ ਇੱਕ ਘਰੇ ਬੱਕਰਾ ਲੈ ਕੇ ਆਈਏ?
ਤੇ ਬੱਕਰੇ ਦੇ ਚੰਗੀ ਦੇ ਬਹੁਤ ਬੱਚਾ ਵਧੀਆ ਹੈ। ਉਹ ਮੈਨੂੰ ਲੈ ਜਾ। ਮੈਂ ਕਿਹਾ ਯਾਰ ਕੋਈ ਤੁਸੀਂ ਨਾ ਵੱਢਣ ਚੁਕਾ ਦੋਗੇ ਤੇ ਮੈਨੂੰ ਮੈਂ ਬੱਕਰਾ ਦੇ ਦਿਓ, ਤੁਹਾਨੂੰ ਮੈਂ ਅੱਜ ਵੱਧ ਦੇ ਦੇਣਾ, ਜੇ ਤੁਹਾਨੂੰ 2500 ਦਿੰਦਾ ਮੈਂ 3000 ਚ ਦੇ ਦੇਣਾ। ਉਹ ਕਹਿੰਦਾ ਲੈ ਜਾ ਯਾਰ, 3000 ਦਾ ਮੈਂ ਲਿਆ। ਤੇ ਮੇਰਾ ਵੇਚਣ ਨੂੰ ਚਿੱਤ ਨਹੀਂ ਕਰਿਆ। ਮੈਂ 2 ਸਾਲਾਂ ਦਾ ਹੋ ਗਿਆ। ਮੈਂ ਕਿਹਾ ਯਾਰ ਨਹੀਂ, ਇਹਨੂੰ ਵੇਚਣਾ ਹੀ ਨਹੀਂ। ਮੇਰੇ ਕੋਲੇ ਆਏ ਸੀ, ਮੈਂ ਕਿਹਾ ਦੱਸ ਵੀ ਕਿੰਨੇ ਪੈਸੇ ਲੈਣੇ ਆ। ਮੈਂ ਕਿਹਾ ਯਾਰ ਵੀ ਇਹਦਾ ਮੁੱਲ ਹੀ ਹੈ ਨਹੀਂ। ਕਦੇ 15 ਲੱਖ ਦੇ ਮੈਂ 15 ਨਹੀਂ ਦਿੰਦਾ ਹੁਣ।
ਇਹ ਬਾਈ ਕਹਿੰਦਾ ਮੈਂ ਦੇਸੀ ਘਿਓ ਦੀ ਜਾਣੀ ਕਿ ਚੂਰੀ ਕੁੱਟ ਕੇ ਇਹਨੂੰ ਪਾਉਣਾ, ਸੇਬ ਇਹਨੂੰ ਪਾਉਣਾ, ਕੋ ਹੋਰ ਬੜੀ ਜਾਣੀ ਕਿ ਕਾਫੀ ਸਮਾਨ ਪਾਉਂਦਾ। ਬਾਈ ਸਾਨੂੰ ਇਹ ਵੀ ਦੱਸ ਰਿਹਾ ਸੀ ਕਿ ਮੈਂ ਯਾਰ ਇਹਨੂੰ ਦੁੱਧ ਪਾਉਣਾ, ਇਹ ਦੁੱਧ ਨਹੀਂ ਪੀਂਦਾ। ਮੈਂ ਆਖਿਆ ਵੀ ਚੱਲ 2-3 ਲੀਟਰ ਦੁੱਧ ਪਾ ਦਿਆ ਕਰਾਂਗੇ। ਬਾਈ ਦਾ ਚੰਗਾ ਕਾਰੋਬਾਰ ਆ, ਚੰਗੀਆਂ ਮੱਝਾਂ, ਜਾਣੀ ਕਿ ਤਕੜਾ ਪਰਿਵਾਰ ਹੈ। ਇਹ ਕਹਿੰਦੇ ਦੁੱਧ ਦੱਧ ਪੀਵੇ ਤਾਂ ਅਸੀਂ ਉਹ ਵੀ ਪਾ ਦਈਏ। ਤੁਸੀਂ ਵੇਖ ਰਹੇ ਹੋ SACH DI PADTAL ਤੇ ਅਸੀਂ ਅੱਜ ਇਸ ਵਕਤ ਤੁਹਾਨੂੰ ਇੱਕ ਵਿਲੱਖਣ ਜਿਹੀ ਸਟੋਰੀ ਲੈ ਕੇ ਆਏ ਹਾਂ। ਤੁਸੀਂ ਘੋੜੀਆਂ ਰੱਖਣ ਦੇ ਸ਼ੌਂਕੀ ਦਾ ਜੱਟਾਂ ਨੂੰ ਸਾਰਿਆਂ ਨੂੰ ਜੱਟ ਘੋੜੀਆਂ ਰੱਖਣ ਦਾ ਸ਼ੌਂਕੀ, ਤੇ ਇੱਥੇ ਤੁਹਾਨੂੰ ਇੱਕ ਜਿਹੜੀ ਵੀਡੀਓ ਲੈ ਕੇ ਆਏ ਆ, ਜੱਟ ਬੱਕਰੇ ਰੱਖਣ ਦੇ ਵੀ ਸ਼ੌਂਕੀ ਆ। ਬੱਕਰਾ ਜਿਹੜਾ ਉਹਨਾਂ ਕੋਲੇ ਇੱਕ ਵਿਲੱਖਣ ਨਸਲ ਦਾ ਜਾਣੀ ਕਿ ਬੱਕਰਾ, ਤੁਹਾਨੂੰ ਪੰਜਾਬ ਦੇ ਵਿੱਚ ਟਾਵਾਂ ਟਾਵਾਂ ਕੋਈ ਜਾਨਵਰ ਇਹੋ ਜਿਹਾ ਮਿਲੂਗਾ। ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ ਵੀ ਸ਼ੌਂਕੀ ਸਰਦਾਰ, ਸ਼ੌਂਕੀ ਸਰਦਾਰ ਲਿਖਿਆ ਤੇ ਜਾਣੀ ਕਿ ਰੱਥ ਬਣਾਇਆ ਬਾਈ ਨੇ, ਬਹੁਤ ਸੋਹਣਾ ਰੱਥ ਬਣਾਇਆ। ਤੁਸੀਂ ਸੋਚਦੇ ਹੋਵੋਗੇ ਵੀ ਇਹ ਰੱਥ ਕਾਹਦੀ ਖਾਤਰ ਬਣਾਇਆ ਤੇ ਘੋੜੀ ਜੁੜਦੀ ਹੋਈ ਨਹੀਂ ਆ ਜਾਂ ਕੋਈ ਹੋਰ ਜਾਨਵਰ ਜੁੜਦਾ ਹੋਊਗਾ, ਕੌਣ ਜੁੜਦਾ ਹੋਊਗਾ ਇਹਦੇ, ਜਾਣੀ ਕਿ ਇਸ ਦੇ ਉੱਤੇ ਜਾਣੀ ਕਿ ਬਾਈ ਸਵਾਰੀ ਹੋ ਕੇ ਜਾਣੀ ਕਿ ਖੇਤਾਂ ਦੇ ਵਿੱਚ ਘੁੰਮਣ ਜਾਂਦਾ, ਗੇੜੇ ਮਾਰਨ ਜਾਂਦਾ। ਜਾਣੀ ਕਿ ਇਹਨਾਂ ਨੇ ਇੱਕ ਬੱਕਰਾ ਰੱਖਿਆ ਹੋਇਆ। ਕੈਮਰਾ ਮੈਨੂੰ ਕਹਿੰਦਾ ਅੱਗੇ ਆ ਜੇ, ਦਿਖਾ ਦੇ ਤਸਵੀਰਾਂ। ਇਸ ਬੱਕਰੇ ਨੂੰ ਜੋੜ ਕੇ ਬਾਈ ਜਾਣੀ ਕਿ ਇਸ ਰੱਥ ਦੇ ਵਿੱਚ ਬੈਠ ਕੇ ਸਵਾਰੀ ਕਰਕੇ ਖੇਤਾਂ 'ਚ ਜਾਣੀ ਕਿ ਗੇੜਾ ਮਾਰਨ ਜਾਂਦਾ, ਜ਼ਮੀਨ ਦੇ ਵਿੱਚ ਜਾਂਦਾ। ਰੱਥ ਇੰਨੇ ਸ਼ੌਂਕ ਨਾਲ ਬਣਾਇਆ, ਤੁਹਾਨੂੰ ਦਿਖਾ ਦਾਂ। ਇੱਧਰ ਮੂਸੇ ਵਾਲੇ, ਸਿੱਧੂ ਮੂਸੇ ਵਾਲੇ ਦੀ ਜਾਣੀ ਕਿ ਫੋਟੋ ਲਾਈ ਹੈ। ਬੱਚੇ ਇਹਨਾਂ ਦੇ ਬੜੇ ਫੈਨ ਆ। ਬੱਚਿਆਂ ਦੇ ਨਾਮ ਵੀ ਲਿਖਿਆ, ਵਾਰਸ ਢਿੱਲੋਂ ਲਿਖਿਆ ਤੇ ਨੂਰ ਢਿੱਲੋਂ ਤੇ ਏਕਮ ਢਿੱਲੋਂ। ਬੱਚਾ ਵੀ ਬੈਠਾ, ਬੜਾ ਸ਼ੌਂਕ ਆ ਬੱਚੇ ਨੂੰ ਵੀ, ਜਾਣੀ ਕਿ ਇਹਦਾ ਨਾਮ ਵੀ ਪੁੱਛਾਂਗੇ। ਕੀ ਨਾਮ ਪੁੱਤੋ ਜੀ?
ਵਾਰਸ ਸਿੰਘ ਢਿੱਲੋਂ।
ਵਾਰਸ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਫਿਰ ਕਿਵੇਂ ਲੱਗਦਾ ਜਦੋਂ ਜਾਂਦੇ ਖੇਤਾਂ ਦੇ ਵਿੱਚ ਝੂਟਾ ਲੈਣ ਜਾਂਦੇ ਹੁੰਦੇ ਹੋ?
ਹਾਂਜੀ।
ਤੇ ਫਿਰ ਕਿੰਨੀ ਕੁ ਵਾਰ ਜਾ ਵੜਦੇ ਹੋ?
ਉਹ ਖੇਤਾਂ ਤੇ ਜਾ ਵੜਦੇ ਆ।
ਜਾ ਵੜਦੇ ਆ?
ਹਾਂਜੀ।
ਫਿਰ ਯਾਰ ਦੋਸਤ ਕੀ ਕਹਿੰਦੇ ਹੁੰਦੇ ਆ?
ਕਹਿੰਦੇ ਹੁੰਦੇ ਆ ਬਲਾ ਘੈਂਟ ਸਿਸਟਮ ਬਣਾਇਆ ਤੂੰ ਤਾਂ।
ਸਿਸਟਮ ਬਣਾਇਆ ਕਹਿੰਦੇ, ਬਲਾ ਘੈਂਟ ਸਿਸਟਮ ਬਣਾਇਆ। ਫਿਰ ਕੀ ਜਵਾਬ ਦਿੰਦਾ?
ਫਿਰ ਮੈਂ ਕਹਿ ਦਿੰਦਾ ਅਸੀਂ ਤਾਂ ਹੀ ਆ, ਫਿਰ ਅਸੀਂ ਤਾਂ ਹੀ ਬਣਾ ਲੈਂਦੇ ਹੁੰਦੇ ਆ।
ਫਿਰ ਐ ਨਹੀਂ ਕਿ ਜੱਟ ਜਗਾੜੀ ਹੁੰਦੇ ਆ?
ਨਹੀਂ, ਐਂ ਨਹੀਂ ਕਦੇ ਕਿਹਾ। ਫਿਰ ਉਹ ਕਹਿਣਗੇ ਸਕੂਲ 'ਚ ਵੀ ਤੂੰ ਐਂ ਕਹਿਣਾ ਗਾ, ਫਿਰ ਉਹ ਮੈਨੂੰ ਗਾਲਾਂ ਦੇਣਗੇ।
ਸਕੂਲ 'ਚ ਕਹਿਣਗੇ?
ਹਾਂ ਫਿਰ।
ਸਕੂਲ 'ਚ ਮੈਡਮਾਂ ਨੂੰ ਪਤਾ ਵੀ ਤੁਹਾਡੇ ਘਰੇ ਬੱਕਰਾ ਹੈਗਾ?
ਨਹੀਂ।
ਤੇ ਰੱਥ ਦਾ ਪਤਾ?
ਨਹੀਂ।
ਫਿਰ ਹੁਣ ਪਤਾ ਲੱਗ ਜੂਗਾ ਨਾ, ਮੈਡਮਾਂ ਨੂੰ ਦੱਸ ਦਾਂਗੇ, ਵੀਡੀਓ ਵੇਖਣਗੀਆਂ ਤੇਰੀ, ਹੈ ਨਾ?
ਹਾਂ।
ਦੇਖ, ਕੀ ਨਾਂ ਦੱਸੇ, ਏਕਮ ਨੂਰ?
ਵਾਰ ਸਿੰਘ ਢਿੱਲੋਂ।
ਵਾਰ ਸਿੰਘ ਢਿੱਲੋਂ। ਢਿੱਲੋਂ ਸਾਹਿਬ ਦੀ ਫਿਰ ਹੁਣ ਆਪਾਂ ਜਾਣੀ ਕਿ ਵੀਡੀਓ ਮੈਡਮਾਂ ਤੱਕ ਪਹੁੰਚਾ ਦੇਣੀ ਹੈ ਤੇਰੀ ਸਕੂਲ ਤੱਕ, ਠੀਕ ਹੈ, ਵੀ ਆਹ ਵੇਖੋ ਢਿੱਲੋਂ ਸਾਹਿਬ ਜਾਂਦੇ ਆ, ਜਾਣੀ ਕਿ ਬੜੇ ਸ਼ੌਂਕ ਨਾਲ ਬਣਾਇਆ। ਮੈਂ ਇੱਕ ਵਾਰੀ ਕੈਮਰਾ ਮੈਨੂੰ ਕਹਿਣਾ, ਜਿਹੜੀਆਂ ਤੁਸੀਂ ਇਹ ਤਸਵੀਰਾਂ ਦਿਖਾਵੇ, ਕੈਮਰਾ ਮੈਨੂੰ ਕਹਿਣਾ, ਜਾਣੀ ਕਿ ਜਿਹੜੇ ਟਾਇਰ ਪਾਏ ਆ ਇਹ ਇੱਕ ਸਾਈਕਲ ਦੇ ਟਾਇਰ ਆ, ਹੌਲੇ ਹੌਲੇ ਹਲਕੇ ਆ, ਕਿਉਂਕਿ ਜਾਨਵਰ ਇਹ ਜਾਣੀ ਕਿ ਜਿੰਨਾ ਕੁ ਭਾਰ ਖਿੱਚ ਸਕਦਾ, ਜਾਣੀ ਕਿ ਉਹ ਹਲਕਾ ਜਿਹਾ, ਬੜੀ ਜਾਣੀ ਕਿ ਹਲਕਾ ਇਹ, ਹਲਕਾ ਫੁਲਕਾ, ਜਾਣੀ ਕਿ ਇਸ ਤੇ ਚਾਰ ਬੰਦੇ ਬੈਠ ਕੇ ਸਵਾਰੀ ਕਰ ਸਕਦੇ, ਦੋ ਅੱਗੇ ਤੇ ਦੋ ਇੱਧਰ ਪਿੱਛੇ ਵੀ ਬੈਠ ਸਕਦੇ ਆ। ਇਹਨਾਂ ਦੇ ਬੱਚੇ ਪਿੱਛੇ ਬਹਿ ਜਾਂਦੇ, ਝੂਟ ਕੇ ਜਾਂਦੇ, ਫਿਰ ਪੂਰਾ ਉੱਤੇ ਛਤਰੀ ਛੁਤਰੀ ਲਾਈ ਆ, ਇਹ ਪੂਰਾ ਇੰਜੋਏ ਕਰਦਾ ਪਰਿਵਾਰ ਸਾਰਾ। ਜਾਣੀ ਕਿ ਇੱਧਰ ਪੈਰ ਧਰਨ ਵਾਲਾ ਬਣਾਇਆ ਪੂਰਾ, ਜਾਣੀ ਕਿ ਸ਼ੌਂਕ ਨਾਲ ਬਣਾਇਆ। ਕਹਿੰਦੇ ਹੁੰਦੇ ਆ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹਨਾਂ ਨੇ ਪੈਸੇ ਲਾਏ ਆ, ਇਹਨਾਂ ਨੇ ਪੈਸਾ ਨਹੀਂ ਵੇਖਿਆ, ਇੱਕ ਸ਼ੌਂਕ ਸੀ ਜਵਾਕਾਂ ਨੂੰ ਵੀ ਸ਼ੌਂਕ ਆ ਤੇ ਆਪਾਂ ਜੇ ਬੱਕਰਾ ਰੱਖਿਆ ਤਾਂ ਰੱਥ ਵੀ ਬਣਾਉਣਾ ਘਰੇ, ਰੱਥ ਵੀ ਇਹਨਾਂ ਨੇ ਬਣਾ ਲਿਆ। ਪੂਰੀ ਜਾਣਕਾਰੀ ਲਵਾਂਗੇ, ਬਾਈ ਸਾਡੇ ਨਾਲ ਹੈ, ਬਾਈ ਦਾ ਨਾਮ ਵੀ ਪੁੱਛਾਂਗੇ, ਜਾਣਕਾਰੀ ਵੀ ਲਵਾਂਗੇ। ਕਿੱਥੋਂ ਸੱਚ ਇੱਕ ਕੈਮਰਾ ਮੈਨੂੰ ਕੋਲ ਲਿਆਓ ਅੱਗੇ। ਇਹ ਜਿੰਨਾ ਬਣਾਇਆ ਨਾ ਰੱਥ, ਤੁਸੀਂ ਘੁੰਮਦਾ ਵੇਖੋ, ਅਗਲਾ ਹਿੱਸਾ ਅੱਡ ਘੁੰਮਦਾ ਇਹਦਾ ਇੱਥੋਂ, ਜਾਣੀ ਕਿ ਇਹ ਤਾਂ ਠਾਂ ਹੁੰਦਾ, ਜਾਣੀ ਕਿ ਉਧਰ ਬਣਾਇਆ, ਜਿਹੜੇ ਕਾਰੀਗਰ ਨੇ ਬਣਾਇਆ ਉਹਦਾ ਵੀ ਬੜਾ ਦਿਮਾਗ ਹੋਊ, ਸੋਚ ਸਮਝ ਕੇ ਬਣਾਇਆ, ਹਲਕਾ ਫੁਲਕਾ ਬਣਾਇਆ ਵੀ ਜਿਹੜਾ ਇਹ ਜਾਣੀ ਕਿ ਖਿੱਚ ਸਕੇ ਇਹਨੂੰ, ਜਾਣੀ ਕਿ ਔਖਾ ਨਾ ਹੋਵੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਆਪਣਾ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਢਿੱਲੋਂ। ਜਿਹੜਾ ਇਹ ਬੱਕਰੇ ਦਾ ਤੁਹਾਡੇ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ ਵੀ ਆਪਾਂ ਇੱਕ ਘਰੇ ਬੱਕਰਾ ਲੈ ਕੇ ਆਈਏ? ਲੈ ਕੇ ਆਂਦਾ ਸੀ ਤੇ ਜਾਂ ਊਂ ਵੈਸੇ ਘਰੇ?
ਨਹੀਂ ਜੀ, ਮੈਂ ਉਹਨਾਂ ਦੇ ਗਿਆ ਤੇ ਮੈਂ ਕਿਹਾ ਯਾਰ ਬੱਕਰਾ ਸੋਹਣਾ ਹੈ ਨਸਲ ਦਾ।
ਕਿੱਥੇ ਗਏ ਤੁਸੀਂ, ਕਿਸੇ ਦੇ ਘਰੇ?
ਸਾਡੇ ਜੀ ਹੇਰ ਵੱਜਦੇ ਆ ਉਹਨਾਂ ਬੂਟੇ ਕੇ, ਉਹਨੇ ਪੂਰਾ ਨਸਲ ਦਾ ਬੱਕਰਾ, ਬੱਕਰੀ ਦੀ ਪੂਰੀ ਸੀਗੀ ਆਪਣੀ ਕਾਕੂ ਹੇਰ ਕੇ, ਤੇ ਬੱਕਰੇ ਦੇ ਚੰਗੀ ਦੇ ਬਹੁਤ ਬੱਚਾ ਵਧੀਆ ਇਹ। ਉਹ ਮੈਨੂੰ ਲੈ ਜਾ, ਮੈਂ ਕਿਹਾ ਯਾਰ ਕੋਈ ਤੁਸੀਂ ਨਾ ਵੱਢਣ ਨੂੰ ਚੁਕਾ ਦੋਗੇ ਤੇ ਮੈਨੂੰ ਮੈਂ ਕਿਹਾ ਬੱਕਰਾ ਦੇ ਦਿਓ, ਤੁਹਾਨੂੰ ਮੈਂ ਅੱਜ ਵੱਧ ਦੇ ਦੇਣਾ, ਜੇ ਤੁਹਾਨੂੰ 2500 ਦਿੰਦਾ ਮੈਂ 3000 ਰੁਪਏ ਦੇ ਦੇਣਾ। ਉਹ ਕਹਿੰਦਾ ਲੈ ਜਾ ਯਾਰ, 3000 ਦਾ ਮੈਂ ਲਿਆ।
ਅੱਛਾ।
ਬੱਕਰਾ ਹੋ ਗਿਆ, ਵਧੀ ਗਿਆ ਤੇ ਮੇਰਾ ਵੇਚਣ ਨੂੰ ਚਿੱਤ ਨਹੀਂ ਕਰਿਆ। ਮੈਂ ਉਸ ਆਪਾਂ ਜੀ ਕਹਿੰਦੇ ਕਦੋਂ ਮੇਰਾ ਪੂਰਾ ਹੋ ਗਿਆ, ਇਹ 2 ਸਾਲਾਂ ਦਾ ਹੋ ਗਿਆ, ਮੈਂ ਕਿਹਾ ਯਾਰ ਨਹੀਂ, ਇਹਨੂੰ ਵੇਚਣਾ ਹੀ ਨਹੀਂ। ਮੇਰੇ ਕੋਲੇ ਆਏ ਸੀ, ਮੈਂ ਕਿਹਾ ਦੱਸ ਵੀ ਕਿੰਨੇ ਪੈਸੇ ਲੈਣੇ ਆ। ਮੈਂ ਕਿਹਾ ਯਾਰ ਵੀ ਇਹਦਾ ਮੁੱਲ ਹੀ ਹੈ ਨਹੀਂ, ਕਦੇ 15 ਲੱਖ ਦੇ ਮੈਂ 15 ਨਹੀਂ ਦਿੰਦਾ ਹੁਣ।
ਅੱਛਾ, ਜੇ ਤੁਹਾਨੂੰ ਕੋਈ 15, ਚਰਚਾ 20 ਦੇ ਵੀ ਆ ਜੇ ਬੰਦਾ ਦੇ ਦੋ?
ਜਮਾ ਦੇਣਾ ਹੀ ਨਹੀਂ ਮੈਂ ਕਿਹਾ ਜੀ।
20 ਲੱਖ ਦਾ ਵੀ ਨਹੀਂ ਦੇਣਾ?
ਮੈਂ ਦੇਣਾ ਹੀ ਨਹੀਂ। ਮੇਰਾ ਨਾ ਇਹਦੇ 'ਚ ਹੋਰ ਹੈ, ਇਹ 'ਚ ਮੈਨੂੰ ਕੁਦਰਤੀ ਜਾਂ ਕੁਛ ਹੀ ਲਾ ਲਓ, ਮੈਨੂੰ ਨਾ ਕਿਤੇ ਦਾ ਮੇਰੇ ਆਇਆ ਬਹੁਤ ਵਧੀਆ ਵੀ ਮੇਰੇ ਪਰਿਵਾਰ 'ਚ ਜਾਂ ਹੋਰ ਸਾਨੂੰ ਲੱਕੀ ਹੈ, ਆਪਣੇ ਦਵਾਈ ਤਾਂ ਲੱਕੀ ਹੈ ਜਾਨਵਰ ਕਿਹੜਾ ਆ ਗਿਆ
ਜੀ।
ਫਿਰ ਮੈਂ ਉਹਨਾਂ ਨੂੰ ਇਹ ਆਖਿਆ, ਮੈਨੂੰ ਕਹਿੰਦੇ ਇੱਥੇ ਸਾਡੇ ਮੁਸਲਮਾਨ ਆਉਂਦੇ ਆ, ਮੈਂ ਵਪਾਰ ਕਰਦਾ ਮਈਆਂ ਦਾ। ਉਹਨਾਂ ਦੇ ਯਾਰ ਚਾਚਾ ਦੇ ਦੇ ਵੀ ਇੱਥੇ ਸਾਨੂੰ ਦੱਸ ਦੇ ਵੀ ਕਿੰਨੇ ਮਰਜ਼ੀ ਪੈਸੇ ਲੈ ਲਈ ਤੂੰ। ਮੈਂ ਕਿਹਾ ਨਹੀਂ ਯਾਰ, ਮੈਂ ਵੇਚਣੇ ਨਹੀਂ, ਆਪਾਂ ਤਾਂ ਮੈਂ ਇਹ ਪੁੱਤ ਬਣਾ ਕੇ ਰੱਖਿਆ ਹੋਇਆ। ਇਹਨੂੰ ਮੈਂ ਸਿਆਲ ਦੇ ਵਿੱਚ ਪੂਰੇ ਸਿਓ ਤਾਂ ਵੀ ਨਿੱਤ ਮੈਨੂੰ ਹੀ ਪਾਉਣਾ ਹੁੰਦਾ ਸਿਆਲ 'ਚ ਤਾਂ ਇਹਨੂੰ।
ਅੱਛਾ।
ਵੀ ਹੁਣ ਮੈਂ ਘਟਾਏ ਆ, ਹੁਣ ਇਹਨੂੰ ਉਹ ਚੂਰੀ ਚੂਰੀ ਦੇ ਖਵਾ ਦਿੰਦੇ ਆ। ਤੇ ਵੀ ਕਿੰਨੀ ਗੁੜ ਦਾ ਸ਼ੌਕੀਨ ਆ ਇਹ, ਗੁੜ ਜੇ ਹੁਣ ਬਾਹਲਾ ਨਹੀਂ ਪਾਉਂਦੇ ਵੀ ਗਰਮੀ ਆ।
ਅੱਛਾ।
ਥੋੜਾ ਪਾਉਂਦੇ। ਜੇ ਫੋਕੀ ਪਾ ਦਈਏ ਖਾਂਦਾ ਨਹੀਂ ਮੇਰਾ।
ਜੀ।
ਫੋਕੀ ਚੂਰੀ ਖਾਂਦਾ ਨਹੀਂ ਇਹ।
ਠੀਕ ਹੈ।
ਤੇ ਇਹਨੂੰ ਕਦੋਂ ਹੁਣ ਆਹ ਸਿਓ ਚੱਲ ਪਏ ਵੱਧ, ਫਿਰ ਸਿਓ ਤਾਂ ਬਹੁਤ ਖਾਂਦਾ। ਸਿਓ ਤਾਂ ਭਾਈ ਇਹਨੂੰ ਕਿੱਲੋ ਪਾ ਦਿਓ, ਕਿੱਲੋ ਹੀ ਖਾ ਜਾਊ।
ਜੀ, ਇੱਕ ਕਹਾਵਤ ਵੀ ਹੈ, ਕਹਿੰਦੇ ਨੇ ਹੀਰੇ ਦੀ ਪਰਖ ਜਵਾਹਰਗੇ ਨੂੰ ਹੁੰਦੀ ਹੈ। ਇਹ ਬਾਈ ਸਾਡਾ ਵਪਾਰੀ ਹੈ, ਇਹਨੂੰ ਪਰਖ ਸੀ ਵੀ ਇਹ ਨਸਲ ਹੈ। ਤੁਹਾਨੂੰ ਨਸਲ ਦਾ ਪਤਾ ਸੀ ਕਿਹੜੀ ਨਸਲ ਹੈ?
ਸਾਨੂੰ ਹਾਂ ਜੀ, ਬੀਟਲ ਪੂਰਾ ਪਿਓਰ ਸੀ, ਸਾਨੂੰ ਪਤਾ ਸੀ।
ਅੱਛਾ, ਜੇ ਇਹਨੂੰ ਨਸਲ ਦਾ ਪਤਾ ਸੀ ਤੇ ਇਹ ਲੈ ਆਇਆ, ਸੌਦਾ ਕਰਕੇ ਘਰੇ ਲੈ ਆਇਆ। ਕਹਿੰਦੇ ਹੁੰਦੇ ਆ ਮਾੜੇ ਨੂੰ ਮੱਝ ਤੇ ਤਕੜਾ ਮੱਝ ਨੂੰ ਖਾ ਜਾਂਦਾ। ਜਾਣੀ ਕਿ ਇਹ ਜਾਨਵਰ ਰੱਖਣੇ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਾਣੀ ਕਿ ਬਾਈ ਦੱਸ ਰਿਹਾ ਵੀ ਸਿਓ ਪਾ ਰਿਹਾ। ਸਿਓ ਤਾਂ ਆਮ ਗੱਲ ਕਰੀਏ ਆਮ ਬੰਦੇ ਨੂੰ ਨਹੀਂ ਮਿਲਦੇ ਤੇ ਇਹ ਬੱਕਰੇ ਨੂੰ ਸਿਓ ਪਾ ਰਹੇ ਆ। ਚੂਰੀ ਆਪਾਂ ਕੁੱਟ ਕੇ ਜਵਾਕਾਂ ਨੂੰ ਨਹੀਂ ਦਿੰਦੇ ਵੀ ਚੂਰੀ ਕੁੱਟਦੇ ਜਵਾਕ ਵਿਲਕੀ ਜਾਂਦਾ, ਮੰਮੀ ਚੂਰੀ ਕੁੱਟ ਦੇ ਮੈਨੂੰ। ਉਹ ਕਹਿੰਦੇ ਬਹਿ ਜਾ ਬਹਿ ਤੈਨੂੰ ਦਿੰਨੀ ਆ ਚੂਰੀ ਕੁੱਟ ਕੇ ਆਰਾਮ ਨਾਲ, ਤੇ ਨਿੱਤ ਕਿੱਥੋਂ ਚੂਰੀ ਪਾ ਦਾਂ? ਇਹ ਬਾਈ ਕਹਿੰਦਾ ਮੈਂ ਦੇਸੀ ਘਿਓ ਦੀ ਜਾਣੀ ਕਿ ਚੂਰੀ ਕੁੱਟ ਕੇ ਇਹਨੂੰ ਪਾਉਣਾ, ਸੇਬ ਇਹਨੂੰ ਪਾਉਣਾ, ਕੋ ਹੋਰ ਬੜੀ ਜਾਣੀ ਕਿ ਕਾਫੀ ਸਮਾਨ ਪਾਉਂਦਾ। ਬਾਈ ਸਾਨੂੰ ਇਹ ਵੀ ਦੱਸ ਰਿਹਾ ਸੀ ਕਿ ਮੈਂ ਯਾਰ ਇਹਨੂੰ ਦੁੱਧ ਪਾਉਣਾ ਹੈ, ਇਹ ਦੁੱਧ ਨਹੀਂ ਪੀਂਦਾ। ਮੈਂ ਆਖਿਆ ਵੀ ਚੱਲ 2-3 ਲੀਟਰ ਦੁੱਧ ਪਾ ਦਿਆ ਕਰਾਂਗੇ। ਬਾਈ ਦਾ ਚੰਗਾ ਕਾਰੋਬਾਰ ਆ, ਚੰਗੀਆਂ ਮੱਝਾਂ, ਜਾਣੀ ਕਿ ਤਕੜਾ ਪਰਿਵਾਰ ਹੈ। ਇਹ ਕਹਿੰਦੇ ਦੁੱਧ ਦੱਧ ਪੀਵੇ ਤਾਂ ਅਸੀਂ ਉਹ ਵੀ ਪਾ ਦਈਏ। ਬਦਾਮ ਤੂੰ ਵੀ ਪਾਉਂਦੇ ਹੋ ਕੋਈ?
ਨਹੀਂ, ਬਦਾਮ ਨਹੀਂ ਪਾਉਣਾ, ਤਾਂ ਬਦਾਮ ਤਾਂ ਮਾੜਾ ਹੀ ਹੁੰਦਾ ਇਹਦੀ ਖਾਤਰ ਜੀ।
ਅੱਛਾ, ਗਰਮ ਹੁੰਦੇ ਆ। ਨਹੀਂ, ਕਈ ਵਾਰ ਭਿਉਂ ਭੂ ਕੇ ਪਾ ਦਿੰਦੇ ਨਾ ਭਿਉਂ ਕੇ।
ਇਹਨੂੰ ਬਦਾਮ ਨਹੀਂ ਪਾਇਆ।
ਅੱਛਾ।
ਹੂੰ, ਘੋੜੀ ਦੇ ਤਾਂ ਮਾੜਾ ਹੀ ਹੈ ਬਦਾਮ।
ਜੀ, ਕਹਿੰਦੇ ਹੁੰਦੇ ਚਲੋ ਉਹ ਤਾਂ ਇਹਨਾਂ ਨੂੰ ਪਤਾ, ਕਿਉਂਕਿ ਜਿਹੜਾ ਵਪਾਰੀ ਬੰਦਾ ਹੁੰਦਾ ਉਹਨਾਂ ਨੂੰ ਵੱਧ ਪਤਾ ਹੁੰਦਾ ਵੀ ਕਿਵੇਂ ਕਿਵੇਂ ਨਹੀਂ। ਤੇ ਇੱਧਰ ਬਾਪੂ ਆਇਓ, ਇੱਕ ਮਿੰਟ ਇੱਧਰ ਆਇਓ। ਇਹਦੀ ਦੇਖ ਰੇਖ ਕਰਦਾ ਇਹ ਬਾਪੂ।
ਹਾਂਜੀ।
ਸਾਰੇ ਦੇਖ ਰੇਖ ਜਾਣੀ ਕਿ ਸੰਭਾਲ ਇਹ ਕਰਦਾ, ਪੱਠੇ ਇਹਨੇ ਪਾਉਣੇ ਆ। ਕਹਿੰਦੇ ਹੁੰਦੇ ਜਿਹੜਾ ਸਾਂਭਦਾ ਹੋਵੇ ਨਾ ਤੇ ਉਹਦੇ ਚ ਮੋਹ ਵੱਧ ਹੁੰਦਾ। ਇਹਦਾ ਮੋਹ ਵੱਧ ਕਰਦਾ ਬਾਬੇ ਦਾ, ਤੇ ਬਾਬਾ ਵੀ ਇਹਦਾ ਮੋਹ ਵੱਧ ਕਰਦਾ। ਤੇ ਰਾਤ ਨੂੰ ਮੈਂ ਇਹ ਵੀ ਸੁਣਿਆ ਸੀ, ਪਹਿਲਾਂ ਗੱਲਾਂ ਬਾਤਾਂ ਤੁਸੀਂ ਕਰਦੇ ਸੀ, ਰਾਤ ਨੂੰ ਤੇਰਾ ਖੇਸ ਚੱਕ ਚੱਕ ਕੇ ਵੇਂਹਦਾ?
ਹਾਂ, ਦੋ ਵਾਰੀ ਦੇਖਿਆ ਜੀ, ਹਾਂ, ਚੱਕ ਕੇ ਖੇਸ।
ਅੱਛਾ।
ਮੈਂ ਕਿਹਾ ਕਿਤੇ ਬਾਈ ਛੇੜਦਾ। ਮੈਂ ਕਿਹਾ ਬਾਈ ਨਾ ਯਾਰ, ਸੌਂ ਜਾਣ ਦੇ। ਮੁੜ ਕੇ ਫੇਰ ਚੱਕ ਲਿਆ ਖੇਸ।
ਅੱਛਾ।
ਜਦੋਂ ਮੈਂ ਚੱਕਿਆ, ਮੈਂ ਕਿਹਾ ਇਹ ਤਾਂ ਖੁੱਲਿਆ ਫਿਰਦਾ।
ਅੱਛਾ।
ਮੈਂ ਕਿਹਾ ਚੱਲ ਉੱਥੇ ਕਿੱਲੇ ਤੇ, ਉੱਥੇ ਕਿੱਲੇ ਤੇ ਜਾ ਵੜਿਆ, ਉੱਥੇ ਜਾ ਕੇ ਮੈਂ ਰੱਸਾ ਪਾਤਾ।
ਕੀ ਇਹ ਵਫਾਦਾਰ ਲੱਗਦਾ ਤੁਹਾਨੂੰ ਵੀ ਜਿਹੜਾ ਬਾਰ-ਬਾਰ ਜਗਾ ਰਿਹਾ ਤੁਹਾਨੂੰ?
ਹਾਂ ਜੀ, ਹਾਂ ਜੀ।
ਇਹੀ ਕਹਿਣਾ ਪਊਗਾ ਵੀ ਇਹ ਜਾਣੀ ਕਿ ਵਫਾਦਾਰ ਲੱਗਦਾ, ਰਾਤ ਨੂੰ ਤੂੰ ਸੌਂਦਾ ਹੋਵੇਂ, ਤੈਨੂੰ ਹਲੂੰਦਾ ਹੋਵੇ, ਉੱਠ ਖੜ, ਸੌਂਦਾ ਨਹੀਂ ਕਿ ਸੁੱਤਾ ਤਾਂ ਨਹੀਂ ਪਿਆ ਕਿਤੇ?
ਠਾਊਗਾ ਜੀ, ਠਾਊਗਾ, ਠਾਊਗਾ ਜੀ।
ਇਹਦਾ ਨਾਂ ਨੂੰ ਰੱਖਿਆ ਕੋਈ ਤੁਸੀਂ?
ਨਾਂ ਨਹੀਂ ਜੀ ਰੱਖਿਆ ਸੀ ਕੁਛ।
ਨਾਂ ਨਹੀਂ?
ਹੋਰ ਨਾਂ ਜੀ ਰੱਖਿਆ ਗਿਆ, ਹਾਂ।
ਬਾਈ ਇਹ ਨਾਂ ਕਿਉਂ ਨਹੀਂ ਰੱਖੇ ਯਾਰ? ਆਮ ਤੌਰ ਤੇ ਤਾਂ ਜਦੋਂ ਹੁਣ ਘੋੜੀਆਂ ਰੱਖਦੇ ਨੇ ਤੁਸੀਂ, ਘੋੜੀਆਂ ਰੱਖਦੇ ਆ ਤੇ ਘੋੜੀਆਂ ਦੇ ਨਾਂ ਨਹੀਂ ਹੁੰਦੇ? ਘੋੜੇ ਦੇ ਆਪਾਂ ਕਹਿੰਦੇ
ਵੀ ਇਹਦਾ ਨਾਂ ਨਹੀਂ ਰੱਖਿਆ, ਕੁਦਰਤੀ ਗੱਲ ਆ, ਜੇ ਹੁਣ ਆਪਾਂ ਤੁਹਾਨੂੰ ਐਵੇਂ ਕਹਿ ਦਈਏ ਵੀ ਨਾਂ ਨਹੀਂ ਰੱਖਿਆ ਗਿਆ ਬਸ।
ਇੱਕ ਗੱਲ ਹੋਰ ਹੈ, ਚੰਗਾ ਪਰਿਵਾਰ ਆ, ਚੰਗਾ ਖਾਨਦਾਨ ਆ, ਚੰਗੇ ਜ਼ਿਮੀਂਦਾਰ ਆ, ਘੋੜੀਆਂ ਰੱਖਣ ਦੇ ਸ਼ੌਂਕੀ, ਤੇ ਆਹ ਬੱਕਰਿਆਂ ਦਾ ਸ਼ੌਂਕ ਕਿੱਧਰੋਂ ਆ ਗਿਆ ਤੁਹਾਨੂੰ ਬਈ?
ਇਹ ਬੱਕਰਿਆਂ ਦਾ ਸ਼ੌਂਕ ਤੁਹਾਨੂੰ ਮੈਂ ਦੱਸਤਾ ਵੀ ਉੱਥੇ ਹੀ ਸਾਨੂੰ ਸ਼ੌਂਕ ਆ ਗਿਆ, ਸਾਨੂੰ ਸੋਹਣਾ ਲੱਗਿਆ ਇਹ।
ਹੁਣ ਆ ਲੱਗਿਆ ਕਦੋਂ ਫਿਰ ਇਹ ਕੱਦ ਕਰਨ ਲੱਗ ਗਿਆ। ਮੈਂ ਕਿਹਾ ਇਹਨੂੰ ਵੀ ਵੇਚਣ ਦਾ ਨਾਂ ਨਹੀਂ ਨਾ ਲਈ। ਮੈਨੂੰ ਆਖਿਆ ਇਹੀ ਸਾਂਭਦਾ ਸਾਡੇ ਵਿਚਾਰਾ ਬੰਦਾ, ਇਹ ਮੇਰਾ ਰੱਖਿਆ ਵਾ, ਇਹ ਨਹੀਂ ਸਾਂਭਣੇ ਆ। ਤੇ ਮੈਂ ਕਿਹਾ ਯਾਰ ਇਹ ਸੋਹਣਾ ਬਣੂਗਾ ਵੀ ਆਪਾਂ ਵੇਚਣਾ ਨਹੀਂ। ਇਹ 2 ਸਾਲ ਤੋਂ ਕਹਿੰਦਾ ਬਾਈ ਕਿਵੇਂ ਵੇਚ ਦਈਏ ਹੁਣ? ਮੈਂ ਕਿਹਾ ਨਹੀਂ ਯਾਰ, ਮੇਰਾ ਨਾ ਮਨ ਨਹੀਂ ਕਰਦਾ, ਹੁਣ ਨਹੀਂ ਵੇਚਣਾ ਹੁਣ ਤਾਂ। ਮੈਂ ਕਿਹਾ ਤੂੰ ਐਂ ਸਮਝ ਲਾ ਵੀ ਆਪਣਾ ਵੀ ਜਵਾਕ ਨੂੰ ਵੀ ਬਰਾਬਰ ਹੀ ਆ ਆਪਣਾ। ਨਹੀਂ ਯਾਰ, ਵੇਚਦੇ ਨਹੀਂ। ਮੈਂ ਫਿਰ ਇਹਦਾ ਵੱਧ ਕਰਦੇ ਆ।
ਉਹਨਾਂ ਨੂੰ ਜਾਣੀ ਕਿ ਵੱਧ ਪਿਆਰ ਕਰਦੇ ਆ ਤੁਸੀਂ।
ਮੈਂ ਕਿਹਾ ਵੀ ਜਵਾਕ ਨੇ ਲਿਆ, ਚਲੋ ਬਾਹਰ ਗਿਆ, ਉਹ ਕਹਿੰਦਾ ਪਾਪਾ ਵੇਚੀ ਨਾ ਇਹਨੂੰ ਯਾਰ, ਫਿਰਦਾ ਰਹਿਣ ਦੇ। ਕਹਿੰਦਾ ਕੋਈ ਨਹੀਂ ਚੱਲ ਫਿਰਦਾ, ਇਹਦੀ ਸੇਵਾ ਕਰ। ਮੈਂ ਕਿੰਨੀ ਮਰਜ਼ੀ ਇਹਨੂੰ ਮੈਂ ਕਿਹਾ ਵੀ ਇਹਨੂੰ ਕੁਛ ਮਰਜ਼ੀ ਪਾਈ ਜਾ, ਕੋਈ ਦਿੱਕਤ ਨਾ ਮੰਨੀ।
ਇੱਕ ਗੱਲ ਦੱਸੋ, ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ, ਝੇਡਾਂ ਝੁੱਡਾਂ ਨਹੀਂ ਕਰਦੇ ਰਿਸ਼ਤੇਦਾਰ? ਜ਼ਿਆਦਾ ਤੌਰ ਤੇ ਤਾਂ ਬੰਦੇ ਦੀ ਸਾਲੀ ਝੇਡਾਂ ਕਰਦੇ ਵੀ ਜੀਜਾ ਤੈਨੂੰ ਆਹ ਕਿੱਧਰੋਂ ਸ਼ੌਂਕ ਜਾਗ ਪਿਆ, ਝੇਡਾਂ ਕਰਦੇ ਮਾੜੇ ਮੋਟੇ?
ਹੋ ਤਾਂ ਜਾਂਦਾ, ਕਹਿੰਦੇ ਵੀ ਇਹ ਤੂੰ ਅਸੀਂ ਕਿਉਂ ਰੱਖਿਆ? ਮੈਂ ਵੀ ਅਸੀਂ ਇਸ ਤਰ੍ਹਾਂ ਹੀ ਰੱਖਿਆ, ਇਹ ਗੱਲ ਵੀ ਸਾਡੇ ਦਿਲ ਤੇ ਬਹਿ ਗਈ ਵੀ ਅਸੀਂ ਇਹਨੂੰ ਘਰੋਂ ਕੱਢ ਹੀ ਨਹੀਂ ਸਕਦੇ, ਵੀ ਕਿੰਨਾ ਮਨ ਵੀ ਕਦੋਂ ਹੋਊਗਾ ਵਿਚਾਰਾ ਉਦੋਂ ਵੀ ਮੁੜ ਕੇ। ਤੇ ਅਸੀਂ ਕਿਹਾ ਵੀ ਇਹਨੂੰ ਨਹੀਂ ਮੈਂ ਕੱਢ ਸਕਦਾ, ਇਹਦਾ ਹੀ ਰਹੂਗਾ ਮੈਂ ਘਰੇ। ਅੱਛਾ। ਵੀ ਬਸ।
ਤੇ ਰਿਸ਼ਤੇਦਾਰ ਜਦੋਂ ਆਉਂਦੇ ਆ, ਉਦੋਂ ਇਹਨੂੰ ਲੈ ਲੂ ਜਾਂਦੇ ਆ, ਕਹਿੰਦੇ ਫੋਟੋ ਫਾਟੋ ਕਰਾਉਣ ਲੈ ਕੇ ਹੈਂ?
ਖਿੱਚਦੇ, ਖਿੱਚਦੇ। ਖਿੱਚਦੇ।
ਲੈ ਕੇ ਆਉਂਦੇ, ਹੋਰ ਬਾਹਰੋਂ ਵੀ ਆਉਂਦੇ ਆ?
ਕਦੋਂ ਆਉਂਦੇ ਆ, ਕਦੋਂ ਬੰਦੇ ਨੂੰ ਪਤਾ ਲੱਗ ਜਾਂਦਾ ਵਾਕਈ ਹਰੇਕ ਬੰਦਾ ਵੇਖ ਕੇ ਜਾਂਦਾ, ਉਹਨਾਂ ਦੇ ਕਮਾਲ ਆ ਯਾਰ, ਇਹ ਕੀ ਕਰਿਆ ਬਾਈ। ਇਹ ਐਂ ਨਹੀਂ ਨਾ ਪਤਾ ਹੁੰਦਾ ਅਗਲੇ ਨੂੰ ਵੀ ਕੀ ਹੈ। ਇਹ ਆ ਬਾਈ ਘੋੜੀ ਵਾਲਾ ਜੁਗਾੜ ਆ, ਨਹੀਂ ਯਾਰ ਬੱਕਰੇ ਵਾਲਾ ਜੁਗਾੜ ਆ। ਕਹਿੰਦਾ ਕਮਾਲ ਆ ਯਾਰ, ਭੈਣ ਇਹ ਬੱਕਰਾ ਕਿਵੇਂ ਜੁੜੂਗਾ? ਫਿਰ ਉਹਨੂੰ ਜੋੜ ਕੇ ਦਿਖਾਉਂਦੇ ਆ ਵੀ ਆਹ ਦੇਖ ਲਾ।
ਨਹੀਂ, ਜਦੋਂ ਤੁਸੀਂ ਖੇਤ ਲੈ ਕੇ ਜਾਂਦੇ ਆ, ਚਲੋ ਪਿੰਡ ਦਾ ਤਾਂ ਪਤਾ ਹੋਊਗਾ ਭਾਈ ਬੱਕਰਾ ਏ। ਤੇ ਨਹੀਂ, ਜਿਹੜਾ ਨਵਾਂ ਬੰਦਾ ਹੈ, ਉਹ ਤਾਂ ਭੱਜ ਕੇ ਨੇੜੇ ਆਉਂਦਾ ਹੋਊ, ਇਹ ਬੱਕਰਾ ਤੇ ਘੋੜਾ ਤੇ ਕੀ ਹੈ, ਕੀ ਚੀਜ਼ ਆ, ਕੋਈ ਜਾਨਵਰ ਕਿਹੜਾ ਐਡਾ?
ਮਤਲਬ ਵੀ ਐਡਾ ਲਈ ਜਾਂਦਾ ਇਹ।
ਹਾਂ, ਨਹੀਂ, ਬੱਕਰਾ ਐਡੀ ਨਸਲ ਦਾ ਘੱਟ ਮਿਲਦਾ ਨਾ, ਬਹੁਤ ਘੱਟ ਹੈ।
ਭੱਜ ਕੇ ਆਉਂਦੇ ਆ, ਵੇਖਦੇ ਆ ਚੀਜ਼ ਨੂੰ। ਅਸੀਂ ਮੁਕਤਸਰ ਲੈ ਗਏ ਸੀ, ਉਹ ਸਾਰਾ ਮੇਲਾ ਹੀ ਸਾਡੇ ਮਗਰ ਸੀ, ਕੋਈ ਬੰਦਾ ਕਹਦੇ ਵੀ ਨਹੀਂ ਉੱਥੇ।
ਫੋਟੋ ਕਰਾਈਆਂ ਲੋਕਾਂ ਨੇ?
ਹਾਂ, ਬਹੁਤ ਜ਼ਿਆਦਾ।
ਪਿੰਡ 'ਚ ਜਦੋਂ ਕੋਈ ਵਿਆਹ ਵੂਹ ਆਉਂਦਾ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ।
ਯਾਰ ਹੁਣ ਇੱਕ ਦੋ ਮੈਨੂੰ ਕਹਿੰਦੇ ਯਾਰ, ਕਹਿੰਦੇ ਦੇ ਦੇ ਯਾਰ ਬਾਈ ਕਿ ਜੇ ਕੋਈ ਵੀ ਅਸੀਂ ਵੀ ਬਹਾ ਲਾਂਗੇ ਦੋਵੇਂ ਵੀ ਬਹਾ ਕੇ ਅਸੀਂ ਯਾਰ ਬਣਾਉਣਾ ਹੈ। ਮੈਂ ਲੈ ਜਾਓ ਯਾਰ ਮੁੜ ਕੇ ਫਿਰ ਮੈਂ ਕਿਹਾ ਵੀ ਸਾਡਾ ਬੰਦਾ ਇਹ ਜਾਊਗਾ ਮੈਂ ਤਾਂ।
ਆਹ ਵੀ ਕਮਾਈ ਦਾ ਕੰਮ ਕਰ ਲਿਆ ਬਾਈ ਨੇ, ਲੈ ਵੇਖ ਲਓ। ਆਹ ਨਵਾਂ ਕੰਮ ਯਾਰ ਕਰੂ ਇਹ ਬੰਦਾ ਜੁਗਾੜੀ ਹੈ, ਕੋਈ ਚੱਕਰ ਨਹੀਂਗਾ। ਅਸੀਂ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਇਹ ਕਹਿੰਦਾ ਵਿਆਹ ਦੇ ਵਿੱਚ ਜਿਹੜੇ ਮੁੰਡੇ ਪ੍ਰੀਵੈਡਿੰਗ ਬਣਾਉਂਦੇ ਹੁੰਦੇ ਆ ਤੇ ਉਹ ਜਾਣੀ ਕਿ ਕਹਿੰਦੇ ਉੱਤੇ ਬੈਠ ਕੇ ਫੋਟੋ ਕਰਾਉਂਦੇ ਆ, ਤੇ ਮੇਰੇ ਹਿਸਾਬ ਨਾਲ ਇਹਦੀ ਟਿਕਟ ਵਾਹਵਾ ਰੱਖਦੇ, 10,000 ਰੱਖਦੇ ਤਾਂ ਲੱਖ 10 ਹੀ ਲੈ ਲਾ ਬਾਈ, ਕਿਉਂਕਿ ਵਿਆਹ ਤੇ ਜੇ 20-20 ਲੱਖ ਲਾ ਸਕਦੇ ਆ ਤੇ 10,000 ਇਹ ਮਿਲਣਾ ਨਹੀਂਗਾ। ਗੱਡੀ ਮਿਲ ਜੂਗੀ ਕਿਰਾਏ ਤੇ, ਹੋਰ ਕਿਤੋਂ ਮਿਲ ਜੂ, ਇਹ ਤਾਂ ਨੇੜੇ ਤੇੜੇ ਸਾਡੇ ਪੰਜਾਬ ਦੇ ਵਿੱਚ ਨਹੀਂ ਹੋਣਾ ਮੇਰੇ ਹਿਸਾਬ ਨਾਲ। ਅਗਲਾ ਕਹਿੰਦਾ 10 ਹੀ ਲੈ ਲਾ ਬਾਈ ਤੇ ਫੋਨ ਨੂੰ ਦੇ ਦੇ ਊਟਾ ਲੈਣ ਨੂੰ, ਫਿਰ ਮੰਗ ਤਾਂ ਤੇਰੀ ਹੋ ਜੂਗੀ, ਇਹ ਤਾਂ ਗੱਲ ਮੰਨੀ।
ਪਾਣੀ ਲਿਆ ਪੰਜ ਛੇ ਗਲਾਸ।
ਮੈਂ ਕਹਿੰਦਾ ਮੰਗ ਤਾਂ ਤੇਰੀ ਵੱਧ ਜਾਣੀ, ਇਹ ਤਾਂ ਕੋਈ ਸ਼ੱਕ ਨਹੀਂ।
ਨਹੀਂ, ਮੰਗ ਤਾਂ ਪੱਕੀ ਕਰਨੀ, ਚਲ ਨਹੀਂ ਇਹ
ਅੱਜ ਦੀ ਗੱਲ ਵੇਖ ਲੈ ਤੂੰ, ਇਸ ਗੱਲ ਤੇ ਰਹਿਣਾ ਨਹੀਂਗਾ ਮੁੜ ਕੇ, ਤੂੰ ਹੁਣ ਇਸ ਵੀਡੀਓ ਪਾ ਦੇਣੀ ਹੈ।
ਮੇਰੀ ਗੱਲ ਸੁਣ ਲਓ ਵੀ ਮੈਨੂੰ ਦਲੀਲ ਹੈ ਇੱਕ ਵੀ ਕਿਤੇ ਮੇਰੇ ਬੇਟੇ ਦਾ ਹੈ, ਉਹ ਤੇ ਲਾਜ਼ਮੀ ਹੁਣ ਮੈਂ ਪਾਉਣਾ ਇੱਥੇ, ਹੁਣ ਲਾਜ਼ਮੀ ਪਾਉਂ।
ਵੀ ਉਹ ਤਾਂ ਬੈਠਣਗੇ ਜੇ ਹੁਣ ਯਾਰ ਦੋਸਤ ਆ ਜੇ, ਅਸੀਂ ਆ ਜਾਈਏ ਕੱਲ੍ਹ ਨੂੰ ਬਾਈ, ਅਸੀਂ ਤਾਂ ਬੱਕਰਾ ਲੈ ਕੇ ਜਾਣਾ ਰਾਤ ਬਾਈ, ਅਸੀਂ ਤਾਂ ਵਿਆਹ 'ਚ ਲੈ ਕੇ ਜਾਣਾ, ਤੇ ਫਿਰ ਐਂ ਕਹਿ ਦੇਂਗਾ ਬਾਈ ਯਾਰ ਚੱਲ 5000 ਦੇ ਦਿਓ ਯਾਰ।
ਪੈਸਾ ਲੈਣੇ।
ਅੱਛਾ।
ਮੁਫਤ।
ਨਹੀਂ, ਮੁਫਤ ਕਿਉਂ? ਕਿਉਂ ਦੀ ਸੇਵਾ ਨਹੀਂ ਕਰਦੇ? ਇਹ ਤਾਂ ਨੱਤੀ ਆ ਕੇ ਖੜਾ ਰੂ ਅਗਲਾ।
ਕੋਈ ਗੱਲ ਨਹੀਂ, ਨਹੀਂ, ਕੋਈ ਗੱਲ ਨਹੀਂ ਯਾਰ।
ਅਗਲਾ ਤਾਂ ਕੋਈ ਨੱਤੀ। ਅੱਛਾ।
ਯਾਰ ਦੋਸਤਾਂ ਦਾ ਪੈਸੇ ਕੋਈ ਚੰਗੇ ਆ।
ਜੀ, ਇੱਕ ਮੈਨੂੰ ਤਾਂ ਦੱਸੋ, ਜਿਹੜਾ ਇਹ ਰੱਥ ਬਣਾਇਆ, ਆ ਜਾਓ ਨੇੜੇ ਆ ਜਾਓ ਮਾੜਾ ਜਿਹਾ।
ਜਿਹੜਾ ਰੱਥ ਬਣਾਇਆ ਤੁਸੀਂ, ਇਹ ਤੁਹਾਡੇ ਮਨ ਦੇ ਵਿੱਚ ਵਿਚਾਰ ਸੀ ਇਦਾਂ ਬਣਾਉਣਾ ਤੇ ਉਹ ਮਿਸਤਰੀ ਨੇ ਆਪ ਹੀ ਬਣਾਤਾ?
ਨਹੀਂ, ਮੈਂ ਉਹਨੂੰ ਪਹਿਲਾਂ ਹੀ ਕਿਹਾ ਸੀ ਵੀ ਆਪਾਂ, ਮੈਂ ਕਿਹਾ ਵੀ ਰਥ ਬਣਾਉਣਾ ਬੱਕਰੇ ਵਾਸਤੇ।
ਉਧਰ ਆ ਜਾਓ, ਵਿੱਕੀ, ਇੱਧਰ ਆ ਜਾਓ।
ਉਹ ਕਹਿੰਦਾ ਯਾਰ ਬਣਾਵਾਂਗੇ ਆਪਾਂ ਸੋਚ ਸਮਝ ਕੇ। ਪਹਿਲਾਂ 6 ਮਹੀਨੇ ਸੋਚੀ ਗਿਆ ਉਹ। ਤੇ ਫਿਰ ਮੈਨੂੰ ਕਹਿੰਦਾ ਵੀ ਹੁਣ ਬਣਾ ਤੇ ਹੁਣ ਲੋਹਾ ਲਿਆ।
ਅੱਛਾ।
ਮੈਂ ਲੋਹਾ ਨੂੰ ਉੱਥੇ ਕਹਿਤਾ ਉਹਨਾਂ ਨੂੰ ਜੈਤੋ, ਉਹ ਸੁੱਟ ਗਏ ਤੇ ਉਹ ਬਣਾਉਣ ਲੱਗਾ। ਮੈਨੂੰ ਕਹਿੰਦਾ ਵੀ ਕਟਾਈ ਮੂਹਰੇ ਕਰਨੀ ਹੈ। ਮੈਂ ਕਿਹਾ ਵੀ ਕਟਾਈ ਤਾਂ ਕਰਨੀ ਹੈ। ਤਾਂ ਮੈਨੂੰ ਬਠਿੰਡੇ ਜਾਣ ਦੇ, ਫਿਰ ਨਕਸ਼ਾ ਲਿਆਉਣ ਦੇ। ਉੱਥੇ ਨਾ ਕੋਈ ਬਠਿੰਡੇ ਹੈਗਾ ਜੁਗਾੜ ਵੀ ਉਹ ਕਟਾਈ ਹੈ, ਕਟਾਈ ਆਪਾਂ ਨੂੰ ਲਾਜ਼ਮੀ ਚਾਹੀਦੀ ਹੈ ਮੂਹਰਲੇ ਟਾਇਰਾਂ ਦੀ। ਮੂਹਰਲੇ ਟਾਇਰਾਂ ਦੀ ਨਾ ਕਟਾਈ ਹੋਈ ਤਾਂ ਇਹਨੇ ਮੁੜਨੀ, ਇੱਕ ਪਾਸੇ ਜਾਊ ਫਿਰ। ਉਹ ਲਿਆਇਆ, ਫਿਰ ਸਾਰਾ ਮੈਨੂੰ ਵੇਖ ਕੇ ਕੱਚਾ ਬਣਾਤਾ ਉਹਨੇ ਪਹਿਲਾਂ। ਕਹਿੰਦਾ ਵੀ ਇਹੋ ਜਿਹਾ ਬਣਾ ਦਿਆਂ? ਮੈਂ ਵੀ ਠੀਕ ਹੈ, ਬਣਾ।
ਅੱਛਾ।
ਉਹ ਵਿਚਾਰੇ ਕਾਕਾ ਸੀ ਸਾਡੇ, ਬਹੁਤ ਚੜ੍ਹਾਈ ਸੀ ਮੁੰਡੇ ਦੀ, ਉਹਦੀ ਮੌਤ ਹੋ ਗਈ ਆ, 2 ਕੁ ਮਹੀਨੇ ਹੋਏ ਮਿਸਤਰੀ ਦੀ। ਤੇ ਉਹਨੇ ਵਿਚਾਰੇ ਨੇ ਬਣਾ ਕੇ ਮੈਨੂੰ ਕਹਿੰਦਾ ਵੀ ਆਹ ਸਮਾਨ ਲਿਆ, ਆਹ ਆਪਾਂ ਟਾਇਰਾਂ ਦੇ ਆਹ ਲਾਵਾਂਗੇ, ਆਹ ਲਾਵਾਂਗੇ, ਇਹਨੂੰ ਦਿਸਣ ਨਹੀਂ ਦੇਣਾ ਕੋਈ ਟਾਇਰ ਨਹੀਂ।
ਅੱਛਾ।
ਤੇ ਸਾਰੀਆਂ ਸੀਟਾਂ ਸੂਟਾਂ ਉਹਨੇ ਕੱਸੀਆਂ, ਮੈਂ ਤਾਂ ਬਣਾ ਲਿਆ ਸੀ, ਸਦਰੀ ਸੁਦਰੀ ਉਹਨੇ ਬਣਾ ਕੇ ਸਾਰਾ ਕੁਝ ਲਾਇਆ।
ਜੀ, ਇੱਕ ਨਾ ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਇੱਧਰੋਂ, ਜਾਣੀ ਕਿ ਇਹ ਜਿਹੜਾ ਰੱਥ ਬਣਾਇਆ ਨਾ, ਆਮ ਸਾਡੇ ਬਲਦ ਵਾਲੀ ਗੱਡੀ ਹੁੰਦੀ ਆ, ਊਠ ਵਾਲੀ ਗੱਡੀ ਹੁੰਦੀ ਆ, ਤੇ ਉਹ ਜਾਣੀ ਕਿ ਜਿਹੜਾ ਊਠ ਜੁੜਦਾ ਜਾਂ ਬਲਦ ਜੁੜਦਾ, ਉਹਦੇ ਤੇ ਵਜਨ ਆਉਂਦਾ ਹੁੰਦਾ। ਜਾਣੀ ਕਿ ਇਹਨਾਂ ਨੇ ਜਿਹੜਾ ਇਹ ਬਣਾਇਆ ਨਾ, ਇਹ ਬੱਕਰੇ ਤੇ ਜਾਣੀ ਕਿ ਵਜਨ ਨਹੀਂ ਆਉਂਦਾ, ਇਹਨੇ ਸਿਰਫ ਜ਼ੋਰ ਨਾਲ ਖਿੱਚਣਾ ਹੀ ਆ। ਜਾਣੀ ਕਿ ਦਿਮਾਗ ਨਾਲ ਬਣਾਇਆ, ਇਹਦੀ ਖਿਚਾਈ ਆ ਤੇ ਜਾਣੀ ਕਿ ਮੂਹਰਲੇ ਟਾਇਰਾਂ ਤੇ ਕਟਾਈ ਹੁੰਦੀ ਆ ਪੂਰੀ। ਜਾਣੀ ਕਿ ਇਹਦੇ ਤੇ ਤੁਸੀਂ ਘੱਟ ਤੋਂ ਘੱਟ ਵੀ 3 ਤੋਂ 4 ਕੁਇੰਟਲ ਦਾ ਵਜਨ ਲੈ ਜਾਂਦਾ ਇਹ।
ਲਓ ਆਰਾਮ ਨਾਲ 1.5 ਕੁਇੰਟਲ ਦਾ ਤਾਂ ਇਹ ਵਜਨ ਹੀ ਹੈ ਜੀ, ਇਹ ਚ ਹੋਊਗਾ। ਆਹ ਕਿਹੜਾ ਹੈਗਾ ਵਜਨ 1.5 ਕੁਇੰਟਲ ਹੋਊ ਆਰਾਮ ਨਾਲ।
1.5 ਕੁਇੰਟਲ। ਤੇ ਇਹਦੀ ਕਿੰਨੀ ਕੁ ਕੀਮਤ ਆ ਜਿਹੜੀ ਹੁਣ ਤੱਕ ਇਹਦੇ ਤੇ ਖਰਚਾ ਹੈਗਾ ਤੁਹਾਡਾ?
ਵੀ ਇਹ ਤੇ ਬਣਾਉਣ ਤੇ ਰਥ ਤੇ 33,000 ਰੁਪਏ ਲੱਗਿਆ ਸਾਡਾ।
33,000। ਆਮ ਤੌਰ ਤੇ ਨਾ ਮੈਂ ਵੇਖਦਾ ਹੁਣਾ ਵੀ ਗੱਪ ਬੜੇ ਮਾਰਦੇ ਲੋਕ, ਕਿ ਜੇ ਹੁਣ ਤੁਸੀਂ 33,000 ਦਾ ਕਹੀਏ, ਗੱਪੀ ਕਹਿਣਗੇ ਯਾਰ ਸਾਡਾ ਤਾਂ 70-80 ਹਜ਼ਾਰ ਲੱਗਦਾ, ਕੋਈ ਉਹੋ ਜਿਹਾ ਤਾਂ ਨਹੀਂ ਕੰਮ?
ਨਾ ਜੀ ਨਾ, 33,000 ਰੁਪਏ ਪੂਰਾ 33 ਲੱਗਿਆ।
ਵਿੱਚੇ ਬਣਾਈ?
ਸਾਰੀ ਬਣਾਈ ਬਣੀ ਵਿੱਚ ਹੀ, 5000 ਰੁਪਏ ਉਹਨੇ ਲਿਆ, ਦੂਜਾ ਸਮਾਨ ਆਇਆ ਸਾਰਾ।
ਸਾਰਾ 33 ਦਾ ਬਣਿਆ?
ਸਾਰਾ 33,000।
ਚਲੋ, ਬਾਈ ਕਹਿੰਦਾ ਵੀ ਸਹੀ ਰੇਟ ਦੱਸਿਆ 33,000 ਦਾ, ਜਾਣੀ ਕਿ ਇੱਧਰ ਆਇਓ, ਕੈਮਰਾਮੈਨ ਨੂੰ ਕਹਿਣਾ, ਇਹਨਾਂ ਨੇ ਬਣਾਇਆ, ਜਾਣੀ ਕਿ ਆਹ ਘਾਹ ਜਿਹਾ ਲਾਇਆ ਤੇ ਮੂਹਰੇ ਇੱਧਰ ਸਮਾਨ ਰੱਖਣ ਨੂੰ ਵੀ ਬਣਾਇਆ। ਫਿਰ ਸ਼ਾਮ ਨੂੰ ਤੁਹਾਨੂੰ ਪਤਾ ਵੀ ਜਦੋਂ ਜਾਂਦੇ ਆ ਖੇਤਾਂ 'ਚ ਸੈਰ ਕਰਨ, ਜੁਗਾੜੀ ਹੁੰਦੇ ਆ ਇਹ, ਫਿਰ ਠੰਡਾ ਬੰਡਾ ਵੀ ਲੈ ਕੇ ਜਾਂਦੇ ਨੇ ਇੱਥੇ ਰੱਖ ਕੇ, ਪਰਦੇ ਛੱਡਦੇ ਨੇ ਵੀ ਜਾਂਦੇ ਆ, ਸਮਾਨ ਸਮੂਨ ਫਿਰ ਉੱਧਰੋਂ ਲਿਆਉਂਦੇ ਆ ਕੋਈ। ਤੇ ਇੱਧਰ ਵੀ ਪੂਰਾ ਵਧੀਆ ਸ਼ੌਂਕ ਨਾਲ ਬਣਾਇਆ। ਤੇ ਫਿਰ ਜਦੋਂ ਸ਼ਾਮ ਨੂੰ ਖੇਤਾਂ 'ਚ ਜਾਂਦੇ ਆ ਤੁਸੀਂ, ਯਾਰ ਬੇਲੀ ਮਿਲਦੇ, ਉਦੋਂ ਕਹਿੰਦੇ ਹੋਣਗੇ ਊਟਾ ਦੇ ਦੇ ਬਾਈ ਸਾਨੂੰ?
ਹਾਂ, ਕਹਿ ਦਿੰਦੇ।
ਫੇਰ?
ਬਹਿ ਜਾਂਦੇ ਆ ਉਹ।
ਅੱਛਾ। ਵੀ ਲੈ ਲਓ ਊਟਾ ਬਾਈ।
ਲੈ ਲਓ।
ਐ ਨਹੀਂ ਹੁੰਦਾ ਵੀ ਤੁਹਾਡੇ ਊਂ ਭੱਜ ਜੇ ਕਿਸੇ ਪਾਸੇ?
ਨਹੀਂ ਨਹੀਂ, ਨਾਲ ਹੁੰਦਾ ਬੰਦਾ ਉਹ।
ਅੱਛਾ। ਜੀ।
ਮੋਦੀ।
ਅੱਛਾ ਜੀ।
ਮੋਦੀ ਨਾਲ ਹੁੰਦਾ ਜੀ।
ਮੋਦੀ ਨਾਲ ਹੁੰਦਾ?
ਨਾਲ।
ਠੀਕ ਹੈ। ਤੁਸੀਂ ਵੀ ਲੈ ਕੇ ਜਾਂਦੇ ਕਿਤੇ ਮਾਲ ਬੰਦਰ?
ਹਾਂਜੀ ਹਾਂਜੀ, ਲਈ ਫਿਰਦੇ ਹਾਂ ਅਸੀਂ।
ਅੱਛਾ।
ਹਾਂ, ਬੱਚਿਆਂ ਲਈ ਸਾਰੇ।
ਪਰਿਵਾਰ ਦੇ ਵਿੱਚ ਐ ਨਹੀਂ ਆ ਕਈ ਬੰਦੇ ਦੇ ਇੱਕ ਦੇ ਹੱਥ ਹੁੰਦਾ ਯਾਰ, ਵੀ ਜਿਵੇਂ ਤੁਸੀਂ ਲੈ ਕੇ ਜਾਓਗੇ ਜਾਂ ਉਹ ਬਾਬਾ ਸਾਹਿਬ ਦਾ ਬਾਬਾ ਹੀ ਲੈ ਕੇ ਜਾਊਗਾ?
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਜਿਹੜਾ ਮਰਜ਼ੀ ਲੈ ਜੇ, ਜਵਾਕ ਲੈ ਜੇ ਕੋਈ, ਤਾਂ ਕੋਈ
ਇੱਧਰ ਕੈਮਰਾਮੈਨ ਨੂੰ ਦਿਖਾਏ, ਇਹਨਾਂ ਦਾ ਆਹ ਜਵਾਕ ਘੋੜੀਆਂ ਖਿੱਚੀ ਫਿਰਦੇ, ਬੱਕਰਾ ਦੇ ਇਹਨਾਂ ਲਈ ਕਿੱਡੀ ਵੱਡੀ ਚੀਜ਼ ਆ। ਆਹ ਘੋੜੀਆਂ ਰੱਖੀਆਂ, ਸਾਰੀਆਂ ਚੀਜ਼ਾਂ ਦੇ ਸ਼ੌਂਕੀ ਆ। ਇੱਕ ਇਹ ਨਹੀਂਗਾ ਵੀ ਘੋੜੀਆਂ ਰੱਖਣ ਦੇ ਸ਼ੌਂਕੀ ਤੇ ਬੱਕਰੇ ਰੱਖਣ ਦੇ ਸ਼ੌਂਕੀ ਤੇ ਕਿਤੇ ਕਿਤੇ ਤੋਤੇ ਰੱਖਣ ਦੇ ਵੀ ਸ਼ੌਂਕੀ ਆ। ਤੁਹਾਨੂੰ ਤੋਤਾ ਵੀ ਦਿਖਾ ਦਿੰਦਾ ਇੱਧਰ, ਇੱਧਰ ਤੋਤਾ ਵੀ ਰੱਖੀ ਬੈਠਾ ਬਾਈ। ਇਹ ਨਸਲ ਕਿਹੜੀ ਹੈ ਤੋਤੇ ਦੀ?
ਕਿਹੜੇ ਨੂੰ ਰੱਖ ਕੇ ਗਏ? ਉਹ ਕਿੱਧਰ ਉੱਡ ਗਿਆ ਉਹ? ਅੱਛਾ, ਫਿਰ ਤੁਸੀਂ ਵੀ ਨਾਲ ਜਾਂਦੇ ਜਦੋਂ ਲੈ ਕੇ ਜਾਂਦੇ ਨੂੰ?
ਹਾਂਜੀ ਹਾਂਜੀ, ਜਾ ਵੜੀ ਰਹੀ ਕਿਤੇ ਕਿਤੇ ਵਿਹਲੇ ਹੁੰਦੇ ਆ ਤੇ ਨਹੀਂ ਇੱਥੇ ਉਹ ਮਿਲਿਆ ਤੇ ਨਾਲ ਹੀ ਹੁੰਦਾ ਮੈਂ ਇਹਨਾਂ ਦੇ। ਹਾਂਜੀ ਹਾਂਜੀ।
ਇਹ ਵੈਸੇ ਤੇ ਮਾਰਦਾ ਨਹੀਂ ਭਾਈ ਇਹ? ਜ਼ਿਆਦਾ ਤੌਰ ਤੇ ਬੱਕਰਾ ਪੌੜ ਲੈ ਕੇ ਮਾਰਦਾ ਹੁੰਦਾ।
ਨਾ ਜੀ ਨਾ, ਇਹ ਤਾਂ ਬੜਾ ਨਰਮ ਬੱਕਰਾ, ਇਹ ਤਾਂ ਆਰਾਮ ਨਾਲ ਹੀ ਤੁਰਿਆ ਜਾਂਦਾ।
ਅੱਛਾ।
ਹਾਂ, ਕਿਵੇਂ ਹੁਣ ਆਪਾਂ ਬਣਾਈਏ ਵੀਡੀਓ ਤੇ ਐਂ ਵਧੀਆ ਤੁਰਿਆ ਜਾਂਦਾ, ਦੋ ਜਣੇ ਉਧਰ ਹੋ ਜਾਣੇ। ਅੱਜ ਤਾਂ ਜੀ ਬਿਠਾਈ ਆਪਾਂ ਦੋ ਆ।
ਅੱਛਾ।
ਤੇ ਨਹੀਂ ਘੱਟ ਤੋਂ ਘੱਟ ਤਾਂ ਸੱਤ ਅੱਠ ਅੱਠ ਬਿਠਾ ਦਿੰਦੇ ਆ ਅਸੀਂ ਇੱਥੇ।
ਨਹੀਂ, ਆਮ ਜਾਨਵਰ ਨਾ ਹੱਥ ਲੱਗਿਆ ਹੁੰਦਾ ਕਿਸੇ ਦੇ, ਆਪਾਂ ਜਿਵੇਂ ਘੋੜਾ ਰੱਖਿਆ ਹੋਵੇ ਜਾਂ ਘਰੇ ਸਾਂਹ ਰੱਖਿਆ ਹੋਵੇ, ਉਹ ਕਹਿੰਦਾ ਤੇ ਇਹੀ ਖੋਲੂ ਭਰਾਵਾ, ਅਸੀਂ ਨਹੀਂ ਖੋਲਦੇ, ਸਾਨੂੰ ਮਾਰਦਾ।
ਨਹੀਂ ਨਹੀਂ, ਐ ਨਹੀਂ ਕੁਛ ਨਹੀਂ, ਜਮੇ ਨਹੀਂ ਕੋਈ।
ਲੈ ਬਾਈ, ਇੱਧਰ ਆਓ ਕੈਮਰਾ ਮੈਨੂੰ। ਆਹ ਵੇਖੋ, ਇਹਨਾਂ ਜਵਾਕ ਆਪ ਹੀ ਚੜ ਗਏ ਘੋੜੀਆਂ ਤੇ। ਇਹ ਸਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟ ਗਿਆ, ਇਹ ਜਾਣੀ ਕਿ ਸਾਰੇ। ਆ ਜਾ। ਉਹ ਪੁੱਤ, ਡਰ ਨਹੀਂ ਲੱਗਦਾ?
ਨਹੀਂ।
ਕੀ ਗੱਲ?
ਇਹ ਪਹਿਲਾਂ ਤੋਂ ਹੀ ਅਸੀਂ ਗਿੱਝੇ ਹੋਏ ਆ।
ਗਿੱਝੇ ਹੋਏ ਆ?
ਹਾਂਜੀ।
ਆਮ ਤਾਂ ਪਤੰਦਰਾ ਸਹੀ ਤਾਂ ਆਪ ਨੂੰ ਡਰਦੇ ਰਹੇ ਨੇ ਵੀ ਚੜਾਂਗੇ ਕਿਵੇਂ, ਊਂ ਨਾ ਲੈ ਕੇ ਭੱਜੇ। ਤੂੰ ਕਾਠੀ ਕੁੱਠੀ ਨਹੀਂ ਲਾਈ ਥੱਲੇ?
ਉਹ ਅਸੀਂ ਹਾਂ ਕਾਠੀ ਨਹੀਂ ਲਾਉਂਦੇ, ਅਸੀਂ ਉਹੀ ਬਹਿ ਜਾਂਦੇ ਆ।
ਉਹੀ ਬਹਿ ਜਾਂਦੇ ਆ?
ਹਾਂਜੀ।
ਅੱਛਾ, ਇਹ ਹੁਣ ਤੇ ਕਿਵੇਂ ਚੜਿਆ ਤੂੰ ਥੱਲੇ? ਨੀਵਾਂ ਕੀਤਾ ਸੀ?
ਨਹੀਂ, ਉੱਥੋਂ ਚੜ ਗਿਆ ਮੈਂ, ਘੋੜੀ ਸਾਈਡ ਤੇ ਲਾ ਕੇ ਉਹ ਢਲਾਨ ਤੋਂ ਚੜ ਗਿਆ।
ਹੁਣ ਇੱਧਰ ਖੇਤਾਂ ਜਾਣਾ ਨਾ ਗੇੜਾ ਗੂੜਾ ਕੱਢਣ?
ਸਰਦੀਆਂ 'ਚ ਆਣਾ ਹੁੰਦਾ।
ਹੁਣ ਲਿਆ ਕੇ ਗੇੜਾ ਕੱਢ ਕੇ ਵੇਖੀਏ।
ਲਿਆਉਣਾ।
ਚੱਲ ਵੇਖਦੇ ਆ। ਜਿਹਦੇ ਘਰੇ ਕੋਈ ਚੀਜ਼ ਰੱਖੀ ਹੁੰਦੀ ਨਾ, ਤੇ ਉਹੋ ਜਿਹੀ ਚੀਜ਼ ਦੇ ਜਵਾਕ ਡਰਾਈਵਰ ਬਣ ਜਾਂਦੇ ਆ। ਜੇ ਤੁਹਾਡੇ ਘਰੇ ਕਾਰ ਆ ਤਾਂ ਕਾਰ ਚਲਾ ਲੈਣਗੇ, ਜੇ ਟਰੈਕਟਰ ਦਾ ਟਰੈਕਟਰ ਚਲਾ ਲੈਣਗੇ। ਇਹਨਾਂ ਦੇ ਘਰੇ ਘੋੜੀਆਂ ਰੱਖੀਆਂ ਤੇ ਜਵਾਕ ਵੇਖ ਲਓ ਘੋੜੀ ਦੱਬੀ ਫਿਰਦੇ ਆ, ਤੇ ਸਾਡੇ ਵਰਗਾ ਉੱਤੇ ਨਹੀਂ ਚੜ੍ਹਦਾ। ਵੇਖੋ ਕਿ ਦਲੱਤਾਂ ਨਾ ਮਾਰੇ, ਲੈ ਕੇ ਨਾ ਭੱਜ ਜੇ ਕਿਸੇ ਪਾਸੇ, ਥੱਲੇ ਨਾ ਆ ਜਾਈਏ। ਜਿਹੜੀ ਚੀਜ਼ ਰੱਖੀ ਹੋਵੇ ਤੇ ਉਸ ਚੀਜ਼ ਦੇ ਜਾਣੀ ਕਿ ਸ਼ੌਂਕੀ ਹੁੰਦੇ ਆ। ਬਾਪੂ, ਕਿਵੇਂ ਲੱਗਦਾ ਫਿਰ, ਤੋਤਾ ਤੂੰ ਰੱਖਿਆ?
ਹਾਂ ਜੀ, ਹਾਂ ਹਾਂ, ਮੈਂ ਰੱਖਿਆ ਜੀ, ਮੈਂ, ਹਾਂ, ਸ਼ੌਂਕ ਨਾਲ।
ਤੋਤੇ ਦਾ ਨਾਮ ਕੀ ਰੱਖਿਆ?
ਨਾ ਜੀ, ਹਜੇ ਕੁਛ ਨਹੀਂ ਰੱਖਿਆ ਗਿਆ, ਹਜੇ ਬੱਚਾ, ਹਜੇ ਬੱਚਾ ਜੀ, ਹਾਂ।
ਅੱਛਾ।
ਹਜੇ ਬੱਚਾ ਜੀ, ਹੁਣ ਰੱਖਾਂਗੇ।
ਰੱਖਾਂਗੇ?
ਹਾਂ, ਹੁਣ ਰੱਖ ਲਾਂਗੇ ਜੀ, ਹਾਂ।
ਇਹ ਤੋਤਾ ਲਿਆਂਦਾ ਕਿੱਥੋਂ ਆ ਇਹ?
ਇਹ ਤਾਂ ਜੋ ਮਹਿਲੜ ਕੋਠੇ ਉੱਥੋਂ ਲਿਆਂਦਾ ਸੀ।
ਅੱਛਾ।
ਹਾਂ।
ਉੱਧਰੋਂ ਲਿਆਂਦਾ?
ਹਾਂ ਜੀ, ਹਾਂ।
ਜੀ, ਕਿਸੇ ਜਾਣੀ ਕਿ ਦਰਖਤ ਦੇ ਵਿੱਚ ਸੀ?
ਹਾਂ, ਦਰਖਤ ਦੇ ਵਿੱਚ ਜੀ ਇੰਨੀ ਖੋੜ ਸੀਗੀ, ਉਹਦੇ ਵਿੱਚੋਂ ਲਿਆਂਦਾ ਜੀ ਇਹ।
ਇਹ ਕਿੱਡਾ ਕੁ ਸੀ ਇਹ?
ਨਿੱਕਾ ਜਿਹਾ, ਐਡਾ ਕੁ ਸੀ ਬੱਚਾ ਜੀ, ਨਿੱਕਾ ਜਿਹਾ।
ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਹੁਣ ਹੋ ਗਿਆ 1.5 ਮਹੀਨੇ ਦਾ ਹੋ ਗਿਆ ਮੌਜ ਨਾਲ।
ਅੱਛਾ।
ਹਾਂ ਜੀ, ਹਾਂ ਜੀ।
ਇਹਦੀ ਦੇਖ ਰੇਖ ਤੂੰ ਹੀ ਕਰਦਾ, ਕੋਈ ਹੋਰ?
ਮੈਂ ਹੀ ਕਰਦਾ, ਮੈਂ ਹੀ ਕਰਦਾ ਜੀ। ਹਾਂ ਜੀ, ਮੈਂ ਹੀ।
ਨਹੀਂ, ਇਹ ਰਾਮ ਤੋਤਾ ਹੈ?
ਹਾਂ, ਰਾਮ ਤੋਤਾ ਜੀ, ਚੂਰੀ ਚਾਰੀ ਕੁੱਟ ਕੇ ਮੈਂ ਖਵਾਉਣਾ ਇਹਨੂੰ।
ਨਹੀਂ, ਰਾਮ ਤੋਤੇ ਦਾ ਊਂ ਤਾਂ ਨਾਮ ਰੱਖਦੇ ਹੁੰਦੇ ਆ, ਮਿੱਠੂ ਕਹਿੰਦੇ ਹੁੰਦੇ ਆ, ਤੂੰ ਮਿੱਠੂ ਕਹਿ ਕੇ ਬੁਲਾਉਣਾ ਇਹਨੂੰ?
ਨਹੀਂ, ਹੁਣ ਬੁਲਾਉਣਾ ਤਾਂ ਹੈ, ਹਜੇ ਬੋਲਣ ਨਹੀਂ ਲੱਗਿਆ ਜੀ ਇਹ।
ਬੋਲਣ ਨਹੀਂ ਲੱਗਿਆ?
ਹਾਂ, ਲੱਗ ਜੂਗਾ ਬੋਲਣ, ਹਾਂ, ਲੱਗ ਜੂ ਜੀ, ਹਾਂ।
ਜੀ।
ਹੁਣ ਲੱਗ ਜੂ ਬੋਲਣ ਜੀ।
ਜੀ।
ਹਾਂ ਜੀ।
ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ, ਤੁਹਾਨੂੰ ਵੀਡੀਓ ਸਾਡੀ ਕਿਹੋ ਜਿਹੀ ਲੱਗੀ, ਵੀਡੀਓ ਦੇ ਵਿੱਚ ਕੀ ਕਮੀਆਂ ਪੇਸ਼ੀਆਂ ਆ ਰਹੀਆਂ ਸੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ। ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਕਿਹੜੀ ਜਗ੍ਹਾ ਤੋਂ ਬੋਲਦੇ ਆ। ਅਸੀਂ ਫੇਰ ਹੋਰ ਜਲਦੀ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਫੇਰ ਮਿਲਾਂਗੇ, ਜਲਦ ਮਿਲਦੇ ਹਾਂ। ਧੰਨਵਾਦ।